ਗੁਰੂ ਪਿਆਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Sewa society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਬਰਨਾਲਾ ਜ਼ਿਲ੍ਹੇ ਦਾ ਪਿੰਡ ਟੱਲੇਵਾਲ ਹੈ ਜੀ। ਇੱਥੇ ਆਏ ਆ ਜਿੱਥੇ ਮਾਤਾ ਨਸੀਬ ਕੌਰ ਜੀ, ਬਾਪੂ ਸੁਖਦੇਵ ਸਿੰਘ ਆਪਣੇ ਇੱਕ ਅਪਾਹਜ ਪੁੱਤਰ ਦੇ ਨਾਲ ਇੱਥੇ ਬੜੀ ਮੁਸ਼ਕਲ ਦੇ ਨਾਲ, ਅੱਤਦਰ ਜੀ ਦੀ ਗਰੀਬੀ ਦੇ ਨਾਲ ਇੱਥੇ ਰਹਿ ਰਹੇ ਆ। ਮਾਤਾ ਨੱਬੇ ਪਚਾਨਵੇਂ ਸਾਲ ਦੇ ਹੈ। ਇੱਕ ਬੇਟਾ ਇਹਨਾਂ ਦਾ ਜਿਹੜਾ ਪਹਿਲਾਂ ਉਸ ਰੱਬ ਦੀ ਰਜ਼ਾ ਦੇ ਵਿੱਚ ਚੜ੍ਹਾਈ ਕਰ ਗਿਆ ਸੀਗਾ। ਦੂਜਾ ਬੇਟਾ ਜਿਹੜਾ ਦਿਮਾਗ 'ਤੇ ਬੋਝ ਪੈਣ ਕਾਰਨ ਦਿਮਾਗੀ ਅਪਸੈਟ ਹੋ ਗਿਆ, ਬਾਪੂ ਦੇ ਵੀ ਸੱਟ ਲੱਗੀ ਹੋਈ ਹੈ। ਮਾਤਾ ਬਿਰਧ ਨੇ, ਕੋਈ ਵੀ ਘਰ ਦੇ ਵਿੱਚ ਕਮਾਈ ਦਾ ਸਾਧਨ ਨਹੀਂ। ਤੇ ਪਿਛਲੇ ਦਿਨੀ ਬੇਨਤੀ ਜਿਹੜੀ ਅਸੀਂ ਕੀਤੀ ਸੀ ਵੀ ਇਹ ਪਰਿਵਾਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਦਾ, ਤੇ ਸਾਡੇ ਸਤਿਕਾਰਯੋਗ ਭੈਣ ਜੀ ਨੇ, ਪ੍ਰਮਾਤਮਾ ਉਹਨਾਂ ਦਾ ਨਾਮ ਆਪ ਹੀ ਜਾਣਦਾ, ਹਾਂਗਕਾਂਗ ਤੋਂ ਉਹਨਾਂ ਨੇ ਮਨਾ ਕੀਤਾ ਸੀ ਨਾਮ ਲੈਣ ਤੋਂ, ਇੱਕ ਮਹੀਨੇ ਦਾ ਰਾਸ਼ਨ ਤੇ ਨਾਲ ਮਾਤਾ ਜੀ ਨੂੰ ਪੰਜ ਸੌ ਰੁਪਈਆ ਜਿਹੜਾ ਅਸੀਂ ਦਿੱਤਾ, ਕਿਉਂਕਿ ਦੁੱਧ ਪਾਣੀ ਦੀ ਲੋੜ ਹੁੰਦੀ ਹੈ, ਦਵਾਈ ਬੂਟੀ ਦੀ ਵੀ ਲੋੜ ਹੁੰਦੀ ਹੈ। ਇਸ ਕਰਕੇ ਧੰਨਵਾਦ ਕਰਦੇ ਹਾਂ ਭੈਣ ਦਾ। ਪਰਮਾਤਮਾ ਉਹਨਾਂ ਦੇ ਨਾਮ ਆਪ ਹੀ ਜਾਣਦੇ ਆ, ਉਹਨਾਂ ਦੀ ਕਮਾਈ 'ਚ ਬਰਕਤ ਪਾਉਣ, ਚੜ੍ਹਦੀ ਕਲਾ 'ਚ ਰੱਖਣ, ਇਦਾਂ ਹੀ ਬਜ਼ੁਰਗਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ ਉਹਨਾਂ ਨੂੰ। ਮਾਲਕ ਉਹਨਾਂ ਦੇ ਬੱਚਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ ਜਿਹੜੇ ਇਦਾਂ ਦੇ ਬਜ਼ੁਰਗਾਂ ਦਾ ਲੰਗਰ ਲਾ ਰਹੇ ਆ। ਮਾਤਾ ਜੀ, ਹਾਂਗਕਾਂਗ ਤੋਂ ਸਾਡੀ ਭੈਣ ਨੇ ਸੇਵਾ ਪ੍ਰਵਾਨ ਕਰੀ ਹੈ, ਤੁਹਾਨੂੰ ਇੱਕ ਮਹੀਨੇ ਦਾ ਰਾਸ਼ਨ ਤੇ ਪੰਜ ਸੌ ਰੁਪਏ ਮਿਲ ਜਾ ਕਰੂਗਾ।
ਅੱਛਾ ਜੀ।
ਤੇ ਉਹਨਾਂ ਨੇ ਜਿਹੜਾ ਕਿਹਾ ਸੀ ਵੀ ਨਾਂ ਨਾ ਸਾਡਾ ਲਿਓ, ਉਹ ਸਾਡੇ ਸਤਿਕਾਰਯੋਗ ਭੈਣ ਨੇ ਹਾਂਗਕਾਂਗ ਤੋਂ ਉਹਨਾਂ ਨੇ ਸੇਵਾ ਭੇਜੀ ਹੈ।
ਨਹੀਂ ਨਹੀਂ। ਅੱਛਾ ਜੀ, ਧੰਨਵਾਦ, ਸ਼ਾਬਾਸ਼ ਜੀ, ਸ਼ਾਬਾਸ਼, ਸ਼ਾਬਾਸ਼।
ਹਾਂਜੀ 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 ਹਾਂਜੀ। ਨਹੀਂ ਨਹੀਂ, ਕੋਈ ਨਹੀਂ ਜੀ, ਮਾਲਕ ਬੱਤ ਬਖਸ਼ੇ, ਸਮੱਤ ਬਖਸ਼ੇ, ਇਦਾਂ ਹੀ ਬਜ਼ੁਰਗਾਂ ਦੀ ਸੇਵਾ ਕਰਦੇ ਰਹੀਏ।
ਬਸ। ਬਹੁਤ ਆ। ਤੁਹਾਨੂੰ ਮਹਾਰਾਜ ਚੜ੍ਹਦੀਆਂ ਕਲਾਂ 'ਚ ਰੱਖੇ, ਉੱਚੀਆਂ ਜੋੜਾਂ 'ਚ।
ਹਾਂਜੀ ਹਾਂਜੀ। ਹੱਡ ਚਾਵਾਂ ਨਾਲ ਹੀ ਮਾਤਾ ਜੀ ਅਸੀਂ ਸੇਵਾ ਕਰ ਸਕਦੇ ਹਾਂ ਜਿੰਨੇ ਜੋਗੇ ਹੈਗੇ ਆ ਨਾ।
ਹਾਂ ਹਾਂ।
ਹਾਂ, ਧੰਨਵਾਦ ਆ ਭੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।